ਮਾਨਖੇੜੇ ਤੋਂ ਵੀਰੇ, ਮਨਦੀਪ ਕੌਰ।
ਹਾਂਜੀ ਭੈਣ ਜੀ, ਇੱਕ ਪੰਜ ਜੂਸ ਵਰਤੇ ਤੁਸੀਂ, ਵਰਤ ਪੰਜ ਜੂਸ ਵਰਤਣ ਤੋਂ ਬਾਅਦ ਤੁਹਾਨੂੰ ਕੀ ਕੀ ਪ੍ਰੋਬਲਮਾਂ ਹੈਗੀਆਂ ਸੀਗੀਆਂ?
ਬਹੁਤ ਜ਼ਿਆਦਾ ਸੀ ਵੀਰੇ, ਲੱਤ ਦਰਦ ਕਰਦੀ ਸੀ, ਕਮਰ ਦਰਦ ਕਰਦੀ ਸੀ।
ਠੀਕ ਹੈ ਜੀ।
ਟਾਈਫਾਇਡ ਵਗੈਰਾ ਵੀ ਮੈਨੂੰ ਮਹੀਨੇ ਦੋ ਮਹੀਨਿਆਂ ਤੋਂ ਹੀ ਹੋ ਜਾਂਦਾ ਸੀ।
ਠੀਕ ਆ।
ਨਹਾਉਣ ਵਾਲੇ 'ਚ ਮੈਂ ਇਕੱਲੀ ਨਹਾ ਨਹੀਂ ਸਕਦੀ ਸੀ।
ਘਬਰਾਹਟ ਦੀ ਪ੍ਰੋਬਲਮ, ਘਬਰਾਹਟ ਬਹੁਤ ਜ਼ਿਆਦਾ ਹੁੰਦੀ ਸੀ।
ਦਿਲ ਨੂੰ ਕੁਛ ਹੁੰਦਾ ਸੀਗਾ।
ਠੀਕ ਆ, ਇੱਕ ਡਿਸਕ ਦੀ ਪ੍ਰੋਬਲਮ ਸੀ ਤੁਹਾਨੂੰ?
ਜੀ, ਡਿਸਕ ਦੀ ਵੀ ਸੀਗੀ।
ਜਿਹੜੀ ਇੱਕ ਲੱਤ ਦੀ ਪ੍ਰੋਬਲਮ ਸੀ, ਉਹਦੇ ਵਾਸਤੇ ਤੁਸੀਂ ਕਹਿੰਦੇ ਸੀ ਸੂਈਆਂ ਸੂਈਆਂ ਲਾਈ, ਉਹ ਕੀ ਟਰੀਟਮੈਂਟ ਕਰਵਾਇਆ ਸੀ ਤੁਸੀਂ?
ਉਹ ਨੀਡਲ ਵਾਲਾ ਸੀਗਾ, ਲੱਤ 'ਚ ਸੂਈਆਂ ਲਾ ਲਾ ਕੇ ਵੀ ਚੈੱਕ ਕਰਦੇ ਸੀ ਵੀ ਕਿਹੜੀ ਨਾਲ ਬਲੋਕਿੰਗ ਹੈ।
ਠੀਕ ਹੈ।
ਡੇਲੀ ਦਾ ਉਹਦਾ ਪੰਜ ਸੌ ਰੁਪਈਆ ਦੇ ਕੇ ਆਉਂਦੇ ਸੀ ਅਸੀਂ।
ਅੱਛਾ, ਡੇਲੀ ਦਾ ਪੰਜ ਸੌ ਰੁਪਈਆ ਦਿੰਦੇ ਸੀ ਉਹਦੇ 'ਚ।
ਲਗਾਤਾਰ ਛੇ ਦਿਨ ਗਏ ਆ, ਮਤਲਬ ਲੇਜ਼ਰ ਦਾ ਹਜ਼ਾਰ ਰੁਪਈਆ, ਲੇਜ਼ਰ ਵੀ ਕਰਦੇ ਸੀ ਮਗਰੋਂ।
ਅੱਛਾ, ਲੇਜ਼ਰ ਵੀ ਕਰਵਾਉਂਦੇ ਸੀ।
ਹਾਂ, ਮਣਕਿਆਂ ਦੇ ਢੂਹੀ ਦੇ ਮਣਕਿਆਂ ਦਾ ਵੀ ਗੈਪ ਹੈਗਾ, ਗੈਪ ਕਾਰਨ ਦਰਦ ਕਰਦੀ ਹੈ।
ਠੀਕ ਹੈ, ਠੀਕ ਹੈ।
ਲੱਤ, ਮਣਕਿਆਂ 'ਚ ਗੈਪ ਹੈ।
ਠੀਕ ਹੈ।
ਤੇ ਬਠਿੰਡੇ ਦਵਾਈ ਲੈ ਕੇ ਆਉਂਦੀ, ਸਰਸੇ ਤਾਂ ਅਸੀਂ ਪੰਦਰਾਂ ਦਿਨ ਵਾਂਗੂ ਲਗਾਤਾਰ ਜਾਂਦੇ ਰਹੇ ਹਾਂ, ਕੋਈ ਦਾ ਪੱਚੀ ਸੌ ਰੁਪਈਆ, ਤਿੰਨ ਹਜ਼ਾਰ ਰੁਪਈਆ ਲਾ ਕੇ ਆਉਂਦੇ।
ਇਹ ਕਿੰਨੇ ਟਾਈਮ ਤੋਂ ਭੈਣ ਜੀ ਤੁਸੀਂ ਇਸ ਤਰ੍ਹਾਂ ਯਾਨੀ ਕਿ ਡਾਕਟਰਾਂ ਕੋਲ ਜਾ ਰਹੇ ਸੀ ਜਾਂ ਆਪਣਾ ਟਰੀਟਮੈਂਟ ਕਰਵਾ ਰਹੇ ਸੀ?
ਸਾਲ ਡੇਢ ਸਾਲ ਵਾਂਗੂ ਤੁਰੇ ਫਿਰਦੇ ਰਹੇ ਹਾਂ ਅਸੀਂ।
ਠੀਕ ਹੈ। ਤੁਹਾਡੀ ਕੰਡੀਸ਼ਨ ਕਿੱਦਾਂ ਸੀ ਕੰਮਕਾਰ ਕਰਨ ਦੀ ਜਾਂ ਕਿੱਦਾਂ?
ਕੰਮ ਕਾਰ ਹੁੰਦੇ ਨਹੀਂ ਸੀ, ਬੈੱਡ ਰੈਸਟ ਹੀ ਸੀ।
ਕਿੰਨੇ ਟਾਈਮ ਤੁਸੀਂ ਬੈੱਡ ਦੇ ਉੱਤੇ ਰਹੇ ਹੋਗੇ, ਕਿੰਨਾ ਟਾਈਮ ਜੀ? ਬਿਲਕੁਲ
ਤਿੰਨ ਚਾਰ ਮਹੀਨੇ ਅਸੀਂ ਬੈੱਡ ਰੈਸਟ ਹੀ ਕੀਤਾ।
ਤਿੰਨ ਚਾਰ ਮਹੀਨੇ ਬੈੱਡ ਰੈਸਟ ਦੇ ਉੱਤੇ ਹੀ ਰਹੇ ਹੋ ਤੁਸੀਂ?
ਪਹਿਲਾਂ ਤਾਂ ਥੋੜਾ ਥੋੜਾ ਸੀਗਾ, ਤੁਰੀ ਫਿਰਦੀ ਸੀ ਐਵੇਂ ਹੀ, ਫਿਰ ਤਿੰਨ ਚਾਰ ਮਹੀਨੇ ਤਾਂ ਜਮੀ ਬੈੱਡ ਰੈਸਟ ਹੀ।
ਫਿਰ ਬਿਲਕੁਲ ਹੀ ਬੈੱਡ ਤੇ ਹੋ ਗਏ ਸੀ ਤੁਸੀਂ, ਕੰਮਕਾਰ ਦੀ ਸਥਿਤੀ ਬਿਲਕੁਲ ਖਤਮ ਹੋ ਗਈ ਸੀ। ਜਿਵੇਂ ਤੁਸੀਂ
ਪਈ ਮੈਂ ਤਾਂ ਰੋਈ ਜਾਂਦੀ ਸੀ ਵੀ ਮੇਰੇ ਬੱਚਿਆਂ ਦਾ ਕੀ ਬਣੂਗਾ।
ਅੱਛਾ।
ਰੋਣ ਲੱਗ ਜਾਂਦੀ ਸੀਗੀ।
ਠੀਕ ਹੈ, ਠੀਕ ਹੈ। ਜਾਣੀ ਕਿ ਇੰਨੀ ਸਥਿਤੀ ਤੁਹਾਨੂੰ ਲੱਗਦਾ ਸੀ ਵੀ ਤੁਹਾਨੂੰ ਕੋਈ ਇੱਦਾਂ ਕੋਈ ਰਿਜ਼ਲਟ ਮਿਲ ਜੂ?
ਕੰਮ ਮੇਰਾ ਹੁਣ ਕੌਣ ਕਰੂ? ਨਹੀਂ, ਮੈਨੂੰ ਲੱਗਦਾ ਹੀ ਨਹੀਂ ਸੀ ਵੀ ਮੈਂ ਕਦੇ, ਡਾਕਟਰ ਤਾਂ ਆਪਰੇਸ਼ਨ ਹੀ ਕਹਿੰਦੇ ਸੀ, ਆਪਰੇਸ਼ਨ ਤੋਂ ਮੈਂ ਡਰਦੀ ਸੀ।
ਠੀਕ ਹੈ।
ਕੁਦਰਤੀ ਰੱਬ ਨੇ ਮੇਰੀ ਕੁਦਰਤੀ ਸੁਣ ਲਈ ਇਹ ਤਾਂ।
ਠੀਕ ਹੈ। ਜਿਵੇਂ ਤੁਸੀਂ ਆਪਣਾ ਬੋਡੀ ਸਰਵਿਸ ਵਰਤਿਆ, ਪੰਜ ਜੂਸ ਵਰਤੇ, ਇਹਦੇ ਨਾਲ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਇਹਦੇ ਨਾਲ ਸਾਰਾ ਹੀ ਰਿਜ਼ਲਟ ਮਿਲਿਆ।
ਕੋਈ ਅੱਜ ਤੱਕ ਜਿੰਨੀਆਂ ਵੀ ਪ੍ਰੋਬਲਮਾਂ ਸੀ ਤੁਹਾਨੂੰ ਕੋਈ ਸਾਰੀਆਂ ਦਾ ਤੁਹਾਡਾ ਹੱਲ ਹੋ ਗਿਆ।
ਸਾਰੀਆਂ ਹੱਲ ਹੋਈਆਂ। ਹੁਣ ਨਹਾਉਣ ਵਾਲੇ 'ਚ ਵੀ ਮੈਂ ਸਿਰ ਵੀ ਇਕੱਲੀ ਨਹਾ ਲੈਂਦੀ, ਅੱਗੇ ਸਿਰ ਮੈਂ ਬਾਹਰ ਨਹਾਉਂਦੀ ਸੀ, ਜਿਹੜੀ ਘਬਰਾਹਟ ਉਹ ਵੀ ਮੇਰੀ ਹਟ ਗਈ ਹੈ।
ਠੀਕ। ਠੀਕ ਹੈ।
ਲੱਤ ਦਾ ਦਰਦ ਵੀ ਖਤਮ ਹੋਇਆ।
ਇਹ ਕਿੰਨਾ ਟਾਈਮ ਹੋ ਗਿਆ ਭੈਣ ਜੀ ਅੱਜ ਤੁਹਾਨੂੰ ਯੂਜ਼ ਕਰਿਆ ਨੂੰ?
ਇਹ ਸਾਨੂੰ ਪਿਛਲੀ ਗਰਮੀਆਂ 'ਚ ਸੀ, ਸਾਲ ਕੁ ਵਾਂਗੂ ਹੋ ਗਿਆ।
ਇੱਕ ਸਾਲ ਹੋ ਗਿਆ ਤੁਹਾਨੂੰ ਇੱਕ ਸ- ਦੁਬਾਰਾ ਤਾਂ ਵੀ ਬਹੁਤ ਪਰਿਵਾਰ ਕਹਿੰਦੇ ਆ ਵੀ ਕਈ ਵਾਰ ਜਿੰਨਾ ਚਿਰ ਖਾਂਦੇ ਆ ਉਨਾ ਚਿਰ ਠੀਕ ਰਹਿੰਦਾ।
ਇਹ ਨਹੀਂ, ਉਸ ਤੋਂ ਬਾਅਦ ਸਹੀ ਆ।
ਉਸ ਤੋਂ ਬਾਅਦ ਕੋਈ ਮੈਡੀਸਿਨ ਦੀ ਲੋੜ ਕੋਈ?
ਨਹੀਂ ਨਹੀਂ ਕਾਸ।
ਹੁਣ ਕੰਮ ਕਰਨ ਦੀ ਸਥਿਤੀ ਕਿਵੇਂ ਆ? ਤੁਸੀਂ ਘਰ ਦਾ ਕੰਮ ਕਰ
ਸਹੀ ਹੈ ਸਾਰਾ, ਅੱਠ ਦਸ ਤਾਂ ਮੈਂ ਪਸ਼ੂ ਸਾਂਭ ਰਹੀ ਹਾਂ ਇਸ ਗੋਬਰ ਵੀ ਆਪ ਸੁੱਟਦੀ ਹਾਂ।
ਠੀਕ, ਸਾਰਾ ਘਰ ਦਾ ਕੰਮ ਵੀ ਕਰ ਲੈਂਦੇ ਹੋ?
ਤੁਸੀਂ ਕਹੋਗੇ ਕਿੱਲੇ ਦਾ ਤਾਂ ਸਾਡਾ ਵਿਹੜਾ ਹੈਗਾ, ਦੇਖ ਕੇ ਹੈਰਾਨ ਮੰਨ ਜਾਓ, ਜਿਹੜਾ ਮੈਂ ਕਮਰਿਆਂ ਤੋਂ ਲੱਗਦੀ ਹਾਂ ਤੇ ਗੇਟ ਤੱਕ ਬਹਿ ਕੇ ਸੰਭਰਦੀ ਹਾਂ।
ਠੀਕ ਹੈ। ਠੀਕ ਹੈ ਜੀ, ਠੀਕ ਹੈ। ਹੁਣ ਜਾਣੀ ਕਿ ਕੰਮ ਕਰਨ 'ਚ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ, ਸਾਰਾ ਘਰ ਦਾ ਕੰਮ ਕਰਦੀ ਹਾਂ।
ਕਿੰਨਾ ਕੁ ਫਰਕ ਪੈ ਗਿਆ ਭੈਣ ਜੀ ਤੁਹਾਡੀ ਪਹਿਲਾਂ ਵਾਲੀ ਜ਼ਿੰਦਗੀ ਤੇ ਹੁਣ ਵਾਲੀ ਜ਼ਿੰਦਗੀ 'ਚ?
ਬਹੁਤ ਫਰਕ ਹੈ।
ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਹੜੇ ਅੱਜ ਸੋਚ ਰਹੇ ਆ ਉਹਨਾਂ ਵਾਸਤੇ?
ਪਤਾ ਕਹਿੰਦੇ ਆ ਵੀ ਬਸ ਵੀ ਜਿਹਨੂੰ ਕੋਈ ਭਾਵੇਂ।